ਛੇਵੀਂ ਵੱਡੀ ਖਬਰ ਜੋ ਕਿ ਜੁੜੀ ਹੋਈ ਹੈ ਮੌਸਮ ਦੇ ਨਾਲ, ਕਿਉਂਕਿ ਪੰਜਾਬ ਤੇ ਮੁੜ ਹੜ੍ਹਾਂ ਦਾ ਖਤਰਾ ਮੰਡਰਾ ਸਕਦਾ ਹੈ। ਕੱਲ੍ਹ ਤੋਂ ਮੀਂਹ ਪੈਣ ਦੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ। ਪੰਜ ਤੋਂ ਸੱਤ ਅਕਤੂਬਰ ਨੂੰ ਭਾਰੀ ਮੀਂਹ ਦਾ ਅਨੁਮਾਨ ਜਤਾਇਆ ਗਿਆ ਹੈ। ਮੌਸਮ ਵਿਭਾਗ ਨੇ ਔਰੰਜ ਅਤੇ ਯੈਲੋ ਅਲਰਟ ਜਾਰੀ ਕੀਤਾ ਹੈ। ਪੰਜਾਬ, ਹਿਮਾਚਲ ਅਤੇ ਜੰਮੂ ਕਸ਼ਮੀਰ 'ਚ ਭਾਰੀ ਮੀਂਹ ਪਵੇਗਾ। ਰਣਜੀਤ ਸਾਗਰ ਡੈਮ ਤੋਂ ਰਾਵੀ ਦਰਿਆ 'ਚ ਮੁੜ ਵਾਧੂ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਗਿਆ ਤੇ ਕੱਲ੍ਹ ਰਣਜੀਤ ਸਾਗਰ ਡੈਮ ਦੇ ਤਿੰਨ ਗੇਟਸ ਇੱਕ ਇੱਕ ਮੀਟਰ ਖੋਲ੍ਹੇ ਗਏ ਨੇ। ਰਣਜੀਤ ਸਾਗਰ ਡੈਮ 'ਚੋਂ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀ, ਪਰ ਕੱਲ੍ਹ ਸੈਂਤੀ ਹਜ਼ਾਰ ਛੇ ਸੌ ਛਿਆਸੀ ਕਿਊਸਿਕ ਪਾਣੀ ਛੱਡਿਆ ਗਿਆ ਹੈ। ਰਣਜੀਤ ਸਾਗਰ ਡੈਮ ਵਿੱਚ ਪਾਣੀ ਦਾ ਪੱਧਰ ਪੰਜ ਸੌ ਬਾਈ ਦਸ਼ਮਲਵ ਸੱਤ ਨੌ ਤਿੰਨ ਮੀਟਰ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਹੈ ਅਤੇ ਹੁਣ ਪਾਣੀ ਦਾ ਪੱਧਰ ਹੋਰ ਘਟਾਇਆ ਜਾ ਰਿਹਾ ਹੈ। ਭਾਖੜਾ ਡੈਮ ਤੋਂ ਸਤਲੁਜ 'ਚ ਵੱਧ ਤੋਂ ਵੱਧ ਬੱਤੀ ਹਜ਼ਾਰ ਅੱਠ ਸੌ ਕਿਊਸਿਕ ਪਾਣੀ ਛੱਡਿਆ ਗਿਆ ਹੈ। ਮੀਂਹ ਪੈਣ ਦੀ ਸੂਰਤ 'ਚ ਰਾਵੀ ਦਰਿਆ ਵਿੱਚ ਬਾਈ ਖੱਡਾਂ ਰਾਹੀਂ ਵਾਧੂ ਪਾਣੀ ਆਉਣ ਦਾ ਖਦਸ਼ਾ ਹੈ। ਉਧਰ ਪੌਂਗ ਡੈਮ 'ਚ ਵੀ ਪਾਣੀ ਦੀ ਆਮਦ ਬਿਲਕੁਲ ਘੱਟ ਹੋਣ ਕਰਕੇ ਇਸ ਦੇ ਸਾਰੇ ਗੇਟਸ ਬੰਦ ਨੇ। ਪੌਂਗ ਡੈਮ ਦਾ ਮੌਜੂਦਾ ਪੱਧਰ ਤੇਰਾਂ ਸੌ ਅਠਾਸੀ ਦਸ਼ਮਲਵ ਪੰਜ ਨੌ ਫੁੱਟ ਹੈ। ਪੌਂਗ ਡੈਮ ਖਤਰੇ ਦੇ ਨਿਸ਼ਾਨ ਤੋਂ ਕਰੀਬ ਡੇਢ ਫੁੱਟ ਹੇਠਾਂ ਹੈ। ਭਾਖੜਾ ਡੈਮ ਖਤਰੇ ਦੇ ਨਿਸ਼ਾਨ ਤੋਂ ਛੇ ਦਸ਼ਮਲਵ ਅੱਠ ਅੱਠ ਫੁੱਟ ਦੂਰ।
ਡਾਕਟਰ ਪੀ ਕੇ ਕਿੰਗਰਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮੈਮ, ਆਉਣ ਵਾਲੇ ਦਿਨਾਂ ਵਿੱਚ ਕਿਵੇਂ ਦਾ ਮੌਸਮ ਰਹੇਗਾ, ਕਿਉਂਕਿ ਮੌਨਸੂਨ ਦਾ ਬਦਲਾਅ ਲਗਾਤਾਰ ਜਿਹੜਾ ਦੇਖਣ ਨੂੰ ਮਿਲ ਰਿਹਾ, ਤਾਂ ਕਿਹਾ ਜਾ ਰਿਹਾ ਕਿ ਹੁਣ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਣ ਵਾਲੀ ਹੈ?
ਜੀ, ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਕਾਫੀ ਕਲੀਅਰ ਜਿਹੜੀਆਂ ਸਕਾਈ ਕੰਡੀਸ਼ਨਸ ਬਣੀਆਂ ਹੋਈਆਂ ਸੀ, ਕਿਉਂਕਿ ਮੌਨਸੂਨ ਦਾ ਵਿਦਡਰਾਅਲ ਰੀਜਨ ਤੋਂ ਹੋ ਗਿਆ ਸੀ। ਸੋ ਇਹਦੇ ਕਰਕੇ ਟੈਂਪਰੇਚਰ ਵੀ ਥੋੜ੍ਹਾ ਨਾਰਮਲ ਤੋਂ ਉੱਪਰ ਚੱਲ ਰਿਹਾ ਸੀਗਾ। ਹੁਣ ਡੇ ਟਾਈਮ ਟੈਂਪਰੇਚਰ ਤਾਂ ਨੀਅਰ ਨਾਰਮਲ ਹੈ, ਬਟ ਨਾਈਟ ਟਾਈਮ ਟੈਂਪਰੇਚਰ ਹਲੇ ਵੀ ਨਾਰਮਲ ਤੋਂ ਉੱਪਰ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚੌਂਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਚੌਵੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਇੱਕ ਵਾਰੀ ਫਿਰ ਜਿਹੜਾ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੋ ਰਹੀ ਹੈ, ਸੋ ਉਹਦੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਸੋ ਫਿਲਹਾਲ ਇੱਕ ਦੋ ਦਿਨ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਪੰਜ ਤੋਂ ਸੱਤ ਤਰੀਕ ਦੇ ਵਿੱਚ ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਔਰ ਇਹਦੇ ਵਾਸਤੇ ਪੰਜ ਛੇ ਤਰੀਕ ਨੂੰ ਜਿਹੜਾ I am D ਵੱਲੋਂ ਯੈਲੋ ਔਰ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ। ਪੰਜ ਤਰੀਕ ਨੂੰ ਲਗਭਗ ਸਾਰੇ ਜ਼ਿਲ੍ਹਿਆਂ ਵਾਸਤੇ ਹੀ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਨਾਲ ਨਾਲ ਥੰਡਰਸਟਾਰਮ, ਲਾਈਟਨਿੰਗ ਜਾਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਔਰ ਛੇ ਤਰੀਕ ਨੂੰ ਕੁਝ ਹਿੱਸਿਆਂ ਲਈ, ਸਪੈਸ਼ਲੀ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਔਰ ਬਾਕੀ ਸਾਰਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਇਹਨਾਂ ਦਿਨਾਂ ਦੇ ਦੌਰਾਨ ਜਿਹੜਾ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਥੰਡਰਿੰਗ, ਲਾਈਟਨਿੰਗ ਜਾਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ।
ਹਾਂ ਮੈਮ, ਕਿਹਾ ਜਾ ਸਕਦਾ ਠੰਡ ਦੀ ਦਸਤਕ ਜਿਹੜੀ ਆ ਉਹ ਇੱਕ ਸੁਨੇਹਾ ਜਿਹੜਾ ਬਾਰਿਸ਼ ਦੇ ਜ਼ਰੀਏ, ਕਿਉਂਕਿ ਬਾਰਿਸ਼ ਹੋਵੇਗੀ ਤਾਂ ਠੰਡ ਦੀ ਦਸਤਕ ਸ਼ੁਰੂ ਹੋ ਜਾਏਗੀ।
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਤੋਂ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ, ਪਰ ਹੁਣ ਜੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਨੇ, ਜਿਹੜੀ ਬਾਰਿਸ਼ ਹੁੰਦੀ ਹੈ, ਤਾਂ ਜ਼ਰੂਰ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਆਬਜ਼ਰਵ ਕੀਤੀ ਜਾ ਸਕਦੀ ਹੈ।
ਅੱਛਾ ਮੈਮ, ਕਿਸਾਨਾਂ ਲਈ ਕਿਸ ਤਰੀਕੇ ਦਾ ਇਹ ਖਾਸ ਕਰ ਇਹ ਮੌਸਮ ਜਾਂ ਇਹ ਕਹਿ ਲਈਏ ਕਿ ਇਹ ਦਿਨ ਜਿਹੜੇ ਹੈਗੇ ਨੇ, ਤੁਸੀਂ ਅਲਰਟ ਵੀ ਜਾਰੀ ਕੀਤਾ ਹੈ, ਕਿਸਾਨਾਂ ਲਈ ਕਿੰਨਾ ਕੁ ਫਾਇਦੇਮੰਦ ਹੈ?
ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ ਪੰਜ ਤੋਂ ਸੱਤ ਤਰੀਕ ਦੇ ਵਿੱਚ ਕਾਫੀ ਥਾਵਾਂ 'ਤੇ ਬਾਰਿਸ਼ ਹੋ ਸਕਦੀ ਹੈ, ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਸੋ ਕਿਉਂਕਿ ਅੱਜ ਕੱਲ੍ਹ ਖਰੀਫ ਕ੍ਰੌਪਸ ਦੀ ਹਾਰਵੈਸਟਿੰਗ ਚੱਲ ਰਹੀ ਹੈ, ਸੋ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਉਹ ਕ੍ਰੌਪਸ ਦੀ ਹਾਰਵੈਸਟਿੰਗ ਜਿਹੜੀ ਧਿਆਨ ਨਾਲ ਪਲਾਨ ਕਰਨ ਔਰ ਜਿਹੜੀ ਪ੍ਰੋਡਿਊਸ ਆ ਉਹਦੀ ਸਾਂਭ ਸੰਭਾਲ ਜ਼ਰੂਰ ਨਾਲ ਨਾਲ ਕਰ ਲੈਣ, ਤਾਂ ਕਿ ਜੇ ਜ਼ਿਆਦਾ ਬਾਰਿਸ਼ ਹੁੰਦੀ ਹੈ ਜਾਂ ਮੌਸਮ ਖਰਾਬ ਹੁੰਦਾ ਤਾਂ।
ਇਸ ਵਕਤ ਮੈਂ ਮੌਜੂਦ ਹਾਂ ਪੌਂਗ ਡੈਮ ਦੇ ਸਪਿਲਵੇ ਗੇਟਸ ਦੇ ਬਿਲਕੁਲ ਨਜ਼ਦੀਕ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਜੋ ਰਾਹਤ ਦੇਣ ਵਾਲੀਆਂ ਅ, ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਪੌਂਗ ਡੈਮ ਦੇ ਸਪਿਲਵੇ ਗੇਟਸ ਜਿਹੜੇ ਨੇ ਇਸ ਵਕਤ ਬੰਦ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਪਿਛਲੇ ਮਹੀਨੇ ਦੀ ਉਨੱਤੀ ਤਰੀਕ ਤੋਂ, ਕਿਉਂਕਿ ਪਾਣੀ ਦੀ ਆਮਦ ਲਗਾਤਾਰ ਘਟ ਚੁੱਕੀ ਹੈ। ਉਸ ਦੇ ਨਾਲ ਹੀ ਹੁਣ ਪੰਜਾਬ ਅਤੇ ਹਿਮਾਚਲ ਦੇ ਲੋਕਾਂ ਲਈ ਰਾਹਤ ਦੀ ਖਬਰ ਹੈ, ਕਿਉਂਕਿ ਜੋ ਇਨਫਲੋ ਦੱਸਿਆ ਜਾ ਰਿਹਾ ਹੁਣ ਹਿਮਾਚਲ ਵੱਲੋਂ ਜੋ ਪਾਣੀ ਹੈ ਉਹ ਦਸ ਹਜ਼ਾਰ ਕਿਊਸਿਕ ਦੇ ਕਰੀਬ ਹੈ। ਉਸ ਦੇ ਨਾਲ ਹੀ ਲਗਾਤਾਰ ਬਿਆਸ ਦਰਿਆ ਨੂੰ ਜਿਹੜਾ ਅ, ਪਾਣੀ ਛੱਡਿਆ ਜਾ ਰਿਹਾ, ਉਸ ਦੀ ਵੀ ਮਾਤਰਾ ਕਾਫੀ ਘਟਾ ਦਿੱਤੀ ਗਈ ਹੈ। ਸਤਾਰਾਂ ਹਜ਼ਾਰ ਕਿਊਸਿਕ ਦੇ ਕਰੀਬ ਇਸ ਵਕਤ ਜੋ ਬਿਆਸ ਦਰਿਆ ਨੂੰ ਪਾਣੀ ਡੈਮ ਤੋਂ ਛੱਡਿਆ ਜਾ ਰਿਹਾ। ਉਸ ਦੇ ਨਾਲ ਹੀ ਸਪਿਲਵੇ ਗੇਟਸ ਜਿਹੜੇ ਨੇ ਇਸ ਵਕਤ ਪੂਰਨ ਤਰ੍ਹਾਂ ਬੰਦ ਨੇ। ਦੱਸ ਦਿੰਦੇ ਕਿ ਬੜੀ ਵੱਡੀ ਰਾਹਤ ਵਾਲੀ ਖਬਰ ਸਾਹਮਣੇ ਆਈ ਹੈ, ਕਿਉਂਕਿ ਅ, ਜਿਸ ਤਰ੍ਹਾਂ ਦੇ ਹਾਲਾਤ ਪਿਛਲੇ ਦਿਨੀ ਪੰਜਾਬ ਅਤੇ ਹਿਮਾਚਲ ਦੇ ਲੋਕਾਂ ਨੂੰ ਦੇਖਣੇ ਪਏ ਸੀਗੇ, ਉਹ ਤਸਵੀਰਾਂ ਜਿਹੜੀਆਂ ਬਹੁਤ ਹੀ ਖੌਫਨਾਕ ਸੀਗੀਆਂ। ਬੜੇ ਵੱਡੇ ਲੈਵਲ ਤੇ ਲੋਕਾਂ ਦਾ ਨੁਕਸਾਨ ਹੋਇਆ ਸੀ। ਉਸ ਦੇ ਨਾਲ ਹੀ ਦੱਸ ਦਿੰਦੇ ਕਿ ਜਦ ਵੀ ਇਹ ਸਪਿਲਵੇ ਗੇਟਸ ਖੁੱਲ੍ਹਦੇ ਨੇ, ਹਮੇਸ਼ਾ ਹੀ ਪੰਜਾਬ ਅਤੇ ਹਿਮਾਚਲ ਦੇ ਵਿੱਚ ਅ, ਬਾੜ੍ਹਾਂ ਵਰਗੇ ਹਾਲਾਤ ਬਣੇ ਨੇ। ਪਰ ਇਸ ਵਕਤ ਜੋ ਪੌਂਗ ਡੈਮ ਦਾ ਵਾਟਰ ਲੈਵਲ ਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਤੇਰਾਂ ਸੌ ਅਠਾਸੀ ਫੁੱਟ ਜਿਹੜਾ ਆ ਪੌਂਗ ਡੈਮ ਦਾ ਵਾਟਰ ਲੈਵਲ ਘਟ ਕੇ ਪਹੁੰਚ ਚੁੱਕਿਆ ਹੈ। ਉਸ ਦੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਪਾਣੀ ਤਾਂ ਘਟ ਚੁੱਕਿਆ, ਪਰ ਲੋਕਾਂ ਦੀਆਂ ਪਰੇਸ਼ਾਨੀਆਂ ਹਜੇ ਕਮ ਹੋਣ ਦੀਆਂ ਨਾਂ ਨਹੀਂ ਲੈ ਰਹੀਆਂ, ਕਿਉਂਕਿ ਬਿਆਸ ਦਰਿਆ ਦੇ ਪਾਣੀ ਦੇ ਨਾਲ ਹੀ ਵੱਡੀ ਅ, ਮਾਤਰਾ ਦੇ ਵਿੱਚ ਜਿੱਥੇ ਆਮ ਕਿਸਾਨਾਂ ਦਾ ਨੁਕਸਾਨ ਹੋਇਆ, ਉਸ ਦੇ ਨਾਲ ਹੀ ਅ, ਵੱਡੀ ਮਾਤਰਾ 'ਚ ਮਿੱਟੀ ਅਤੇ ਰੇਤ ਵੀ ਲੋਕਾਂ ਦੇ ਖੇਤਾਂ 'ਚ ਭਰ ਚੁੱਕੀ ਹੈ, ਜਿਸ ਨੂੰ ਲੈ ਕੇ ਪੰਜਾਬ ਅਤੇ ਹਿਮਾਚਲ ਦੇ ਕਿਸਾਨ ਜਿਹੜੇ ਨੇ ਬੜੀ ਹੀ ਜੱਦੋ-ਜਹਿਦ ਵਿੱਚ ਲੱਗੇ ਹੋਏ ਨੇ। ਉਸ ਦੇ ਨਾਲ ਹੀ ਦੱਸ ਦਿੰਦੇ ਕਿ ਜਿਸ ਤਰ੍ਹਾਂ ਅ, ਹੁਣ ਲਗਾਤਾਰ ਪੌਂਗ ਡੈਮ ਦੀ ਮਹਾਰਾਣਾ ਪ੍ਰਤਾਪ ਸਾਗਰ ਝੀਲ ਵਿੱਚ ਪਾਣੀ ਦੀ ਮਾਤਰਾ ਘਟਦੀ ਆ ਰਹੀ ਹੈ, ਉਸ ਦੇ ਨਾਲ ਹੁਣ ਜਿਹੜੀ ਹੈ ਪੰਜਾਬ ਅਤੇ ਹਿਮਾਚਲ ਦੇ ਲੋਕਾਂ ਦੀ ਜਿਹੜੀ ਚਿੰਤਾ ਵੀ ਅ, ਖਤਮ ਹੁੰਦੀ ਦਿਖਾਈ ਦੇ ਰਹੀ ਹੈ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, News18।